ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਚੱਲੇ ਹਾਂ ਜੀ, ਦੀਵਾਲੀ ਦਾ ਦਿਨ ਹੈ, ਪਿੱਤਰ ਸਥਾਨ ਤੇ ਮੱਥਾ ਟੇਕਣ। ਸਾਡੀ ਸਾਰੀ ਫੈਮਿਲੀ ਅਮਰੀਕਾ ਵਾਲੀ ਅੱਜ ਪਹੁੰਚੀ ਹੋਈ ਹੈ ਸਾਡੇ ਕੋਲ ਸਪੈਸ਼ਲ। ਸਾਰੀ ਫੈਮਿਲੀ ਅਮਰੀਕਾ ਤੋਂ ਸਪੈਸ਼ਲ ਆਏ ਹੋਏ ਨੇ। ਮੈਰਿਜ ਸੀਗੀ ਤੇ ਹੁਣ ਦੀਵਾਲੀ ਕਰਕੇ ਮੱਥਾ ਟੇਕਣਾ ਹੁੰਦਾ ਹੈ, ਤਾਂ ਕਿ ਸਾਰੀ ਫੈਮਿਲੀ ਅਸੀਂ ਇਕੱਠੇ ਅੱਜ ਜਾ ਰਹੇ ਹਾਂ ਜੀ ਪਿੱਤਰ ਸਥਾਨ ਤੇ ਮੱਥਾ ਟੇਕਣ। ਇਹ ਸਾਡਾ ਵਿਨੇ ਤੇ ਹੋਰ ਵੀ ਸਾਰੇ ਜਿੰਨੇ ਸਾਡੀ ਫੈਮਿਲੀ ਹੈ ਪਹੁੰਚੇ ਹੋਏ ਨੇ। ਦੇਖੋ ਸਾਡੀ ਭੈਣ ਕਿੰਨੂ, ਜਿਹਦੀ ਮੈਰਿਜ ਹੈ ਕੁੜੀ ਦੀ, ਸਾਰੇ ਦੇਖੋ ਗਗਨ ਹੋਰੀ, ਭਾਬੀ ਹੋਰੀ, ਮਾਤਾ ਹੋਰੀ, ਸਾਰੇ ਹੀ ਆਏ ਹੋਏ ਹਾਂ ਅਸੀਂ ਮੱਥਾ ਟੇਕਣ ਤੇ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਆਪਣਾ ਬਲੌਗ ਸਾਰਾ ਅੱਗੇ ਅੱਗੇ। ਸਾਰੇ ਅੱਜ ਮੌਕਾ ਮਿਲਿਆ, ਸਵੇਰੇ ਕੱਲ੍ਹ ਸ਼ਾਮ ਨੂੰ ਆਏ ਸੀਗੇ। ਲਓ ਜੀ, ਚੱਲ ਰਹੇ ਹਾਂ ਅਸੀਂ, ਤੁਰ ਕੇ ਜਾਂਦੇ ਹੁੰਦੇ ਹਾਂ ਸਾਰੇ। ਲਓ ਜੀ, ਆਪਣਾ ਪਿੱਤਰ ਸਥਾਨ ਆ ਚੁੱਕਿਆ ਜੀ। ਇਹ ਦੇਖੋ, ਪਿਛਲੀ ਵਾਰ ਤਿਆਰ ਕਰਾਇਆ ਸੀ ਆਪਾਂ, ਪਹਿਲਾਂ ਹੀ ਵੀਡੀਓ ਪਾਈ ਸੀ, ਪਿਛਲੀ ਵਾਰ ਰੈਡੀ ਹੋ ਗਿਆ ਸੀਗਾ। ਦੇਖੋ ਵਧੀਆ ਸੁੰਦਰ ਬਣ ਗਿਆ। ਸਾਫ਼ ਸਫਾਈ ਪਹਿਲਾਂ ਕਰਤੀ ਸਾਰਿਆਂ ਨਾਲ ਮਿਲ ਕੇ, ਲੜੀਆਂ ਲੁੜੀਆਂ ਲਾਤੀਆਂ, ਚੁੰਨੀਆਂ ਚਾਨੀਆਂ ਫਿੱਟ ਕਰਕੇ ਗੱਲਬਾਤ ਘੈਂਟ ਬਣਾਈ ਪਈ ਹੈ। ਦੇਖੋ, ਅਤਰੀ ਮੋਹਣੇ ਬ੍ਰਾਹਮਣ ਪਿੱਤਰ ਸਥਾਨ, ਪਿੰਡ KANAKWAL ਭੰਗੂਆਂ। ਲਓ ਜੀ, ਸਾਰੇ ਪਹੁੰਚ ਚੁੱਕੇ ਆ ਤੇ ਮਿੱਟੀ ਕੱਢਾਂਗੇ, ਮੱਥਾ ਟੇਕਾਂਗੇ, ਤੁਹਾਨੂੰ ਦਿਖਾਈ ਚੱਲਾਂਗੇ ਨਾਲ ਦੀ ਨਾਲ। ਬਣੇ ਰਹੋ ਆਪਣੇ ਬਲੌਗ ਨਾਲ। ਤੁਹਾਨੂੰ ਦਰਸ਼ਨ ਕਰਾ ਦਈਏ ਪਹਿਲਾਂ ਆਪਣੇ ਪਿੱਤਰ ਸਥਾਨ ਦੇ। ਹਜੇ ਆ ਰਹੇ ਨੇ ਪਿੱਛੇ, ਹੌਲੀ ਚੱਲ ਕੇ ਆ ਰਹੇ ਨੇ, ਕੁਛ ਤੇਜ਼ ਆ ਗਏ, ਕੁਛ ਹੌਲੀ ਹੌਲੀ ਆ ਰਹੇ ਨੇ। ਲਓ ਜੀ, ਇੱਥੇ ਮਿੱਟੀ ਕੱਢਾਂਗੇ ਆਪਾਂ ਤੇ ਉੱਧਰੋਂ ਸਤੀ ਮਾਤਾ ਸਥਾਨ ਬਣਾਇਆ, ਉੱਥੇ ਮਿੱਟੀ ਕੱਢੀ ਜਾਂਦੀ ਹੈ। ਸੀਆ ਹੋਰੀ, ਨੈਰਾ ਹੋਰੀ, ਸਾਰੇ ਦੇਖੋ ਪਹੁੰਚੇ ਹੋਏ ਆ। ਕਿੰਨੂ, ਪ੍ਰਿੰਕਾ, ਲੱਸੀ ਵੀਰ, ਸੰਜੂ, ਰੰਜੂ ਭਰਾ ਹੋਰੀ ਸਾਰੇ ਸਾਡੇ ਪਹੁੰਚੇ ਹੋਏ ਨੇ। ਗੋਲਡੀ, ਪਵਨ, ਜਿੰਨੇ ਵੀ ਹੋ ਸਕਦਾ ਮੈਂ ਨਾਮ ਭੁੱਲ ਗਿਆ ਹੋਵਾਂ, ਫੈਮਿਲੀ ਸਮੇਤ ਸਾਰੇ ਪਹੁੰਚੇ ਹੋਏ ਨੇ। ਸਾਡੀ ਦਾਦੀ ਜੀ, ਤਾਈ ਸ੍ਰੀ, ਸਾਡੀ ਵੱਡੀ ਦਾਦੀ ਕਹਿੰਦੇ ਨੇ ਸਾਰੇ, ਵੈਸੇ ਸਾਡੀ ਤਾਈ ਸ੍ਰੀ ਆ। ਪਹੁੰਚੇ ਹੋਏ ਨੇ ਸਾਰੇ ਬੱਚੇ। ਦੇਖੋ, ਚਲੋ ਕੁੜੀਆਂ ਤੁਹਾਨੂੰ ਪਤਾ ਮਿੱਟੀ ਨਹੀਂ ਕੱਢਣੀ ਹੁੰਦੀ ਕੁੜੀਆਂ ਨੇ, ਇਸ ਕਰਕੇ ਚਲੋ ਬਾਹਰੇ ਖੜ੍ਹ ਗਏ ਸੀ ਅਜੇ ਪ੍ਰਿੰਕਾ ਹੋਰੀ ਸਾਰੇ। ਕਿੰਨੂ ਤੇ ਵੀਡੀਓ ਸ਼ੂਟ ਕਰ ਰਹੀ ਸੀ, ਇਹ ਡਿਊਟੀ ਲਾਈ ਹੋਈ ਸੀਗੀ, ਤਾਂ ਕਰਕੇ ਅੰਦਰ ਵੀਡੀਓ ਸ਼ੂਟ ਕਰੀ ਜਾਂਦੇ ਨਾਲ ਦੀ ਨਾਲ ਸਾਰੇ। ਦੇਖੋ ਬੱਚੇ ਪਹੁੰਚੇ ਹੋਏ ਨੇ, ਹੁਣ ਮਿੱਟੀ ਕੱਢ ਰਹੇ ਨੇ। ਵਿਨੇ ਹੋਰੀ ਸਮਝਾ ਰਿਹਾ ਵਿਨੇ ਨੂੰ ਮੈਂ ਵੀ ਐਂ ਕੱਢ ਪਾਈ ਸਮਾਰ ਕੇ, ਗਿਆਨ ਦਿੰਦੇ ਹੋਏ ਅਸੀਂ। ਸਾਡੀ ਮਾਸੀ, ਛੋਟੀ ਮਾਸੀ ਸਾਡੀ ਭਾਈ, ਸਾਰੇ ਦੇਖੋ ਪਹੁੰਚੇ ਹੋਏ ਆ। ਲਵਿਸ਼ ਹੋਰੀ ਵੀ ਕੱਢ ਰਹੇ ਨੇ ਮਿੱਟੀ। ਪਿੱਤਰ ਅਸਥਾਨ ਜੋ ਕਿ ਆਪਾਂ ਦੀਵਾਲੀ ਵੇਲੇ ਸਾਰੀ ਤਕਰੀਬਨ ਮਿੱਟੀ ਕੱਢਣ ਜਾਂਦੇ ਨੇ। ਜ਼ਰੂਰੀ ਹੈ ਆਪਣੇ ਵੱਡ ਵਡੇਰਿਆਂ ਦੀ ਪੂਜਾ ਕਰਨੀ, ਆਪਣਾ ਹੱਕ ਬਣਦਾ, ਇੱਜ਼ਤ ਮਾਣ ਕਰਨਾ, ਸਤਿਕਾਰ ਕਰਨਾ। ਦੇਖੋ ਸਾਰੇ ਪਹੁੰਚੇ ਹੋਏ ਨੇ ਸਤੀ ਮਾਤਾ ਤੇ। ਇੱਧਰ ਪਹਿਲਾਂ ਇੱਧਰ ਮਿੱਟੀ ਕੱਢਦੇ ਹਾਂ, ਫਿਰ ਉੱਧਰ ਮਿੱਟੀ ਕੱਢਦੇ ਹੁੰਦੇ ਹਾਂ ਸਾਰੇ।
ਫੈਮਿਲੀ ਵੱਡੀ ਹੈ, 25-26 ਜਾਣੇ ਤਾਂ ਇਹ ਅੱਜ ਆਏ ਹੋਏ ਸੀ ਅਮਰੀਕਾ ਵਾਲੇ। ਹੋਰ ਅਸੀਂ ਹੋ ਗਏ ਹੈਗੇ ਸੀ 30 ਕੁ ਜਾਣੇ ਤਕਰੀਬਨ, 30-35, 30 ਦੇ 35 ਲਵੇ ਹੈਗੇ ਸਾਰੇ ਸੀ। ਲਓ ਜੀ, ਸੀਆ ਤੇ ਨੈਰਾ ਦੀ ਅੱਜ ਭਾਈ ਫੁੱਲ ਟੌਰ ਹੈ, ਕਿਉਂਕਿ ਇਹਨਾਂ ਨੂੰ ਸਤੀ ਮਾਤਾ ਦੇ ਭੋਜਨ ਤੌਰ ਤੇ ਇਹਨਾਂ ਨੂੰ ਸੂਟ ਸਾਡੇ ਤਿੰਨੇ ਫੈਮਲੀਆਂ ਵੱਲੋਂ ਦਿੱਤੇ ਗਏ। ਦੇਖੋ, ਤਿੰਨ ਤਿੰਨ ਸੂਟ ਬਣ ਗਏ ਇਹਨਾਂ ਨੂੰ, ਤਿੰਨ ਸੀਆ ਨੂੰ, ਤਿੰਨ ਨੈਰਾ ਨੂੰ, ਲਵਸ਼ ਨੂੰ ਵੀ ਤਿੰਨ ਬਣ ਗਏ। ਹੁਣ ਰੋਟੀ ਖਵਾ ਕੇ ਦਿੱਤੇ ਗਏ ਬਾਅਦ ਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਲਓ ਜੀ, ਮਾਸੀ ਹੋਰਾਂ ਨੇ ਦੇ ਤੇ ਇੱਕ ਸੂਟ। ਹੁਣ ਭਾਈ ਇਹਨਾਂ ਆਹ ਪਰਿਵਾਰ ਰਾਜਵੀਰ ਸਾਡੀ ਫੈਮਿਲੀ ਚੋਂ ਸਾਡਾ ਭਰਾ ਤੇ ਫੈਮਿਲੀ ਵੱਲੋਂ ਇਹ ਵੀ ਨੇ ਇੱਕ ਸੂਟ ਸੀਆ ਤੇ ਨੈਰਾ ਨੂੰ ਦਿੱਤਾ ਜਾਊਗਾ। ਦੇਖੋ, ਨਾਲ ਦੋ ਲੱਡੂ, ਸ਼ਗਨ ਸਾਰਾ ਕੁਝ ਦਿੱਤਾ ਜਾ ਰਿਹਾ ਦੇਖੋ। ਲਓ ਜੀ, ਮੰਮੀ ਨਾਲ ਦੀ ਸਾਮੀਆਂ ਦੇ ਨਾਲ ਦੀ ਨਾਲ ਬੱਚੇ ਚਲੋ ਔਖਾ ਹੋ ਜਾਂਦਾ ਬੱਚਿਆਂ ਨੂੰ। ਲਓ ਜੀ, ਹੁਣ ਤੀਜਾ ਨੰਬਰ ਦੀ ਵਾਰੀ ਆ ਗਈ। ਇਹਨਾਂ ਵੱਲੋਂ ਵੀ ਸੀਆ ਹੋਰਾਂ ਨੂੰ ਸੂਟ ਦੇ ਨਾਲ ਭਾਈ ਆਸ਼ੀਰਵਾਦ ਲਿੱਤਾ ਜਾ ਰਿਹਾ ਇਹਨਾਂ ਤੋਂ। ਦੇਖੋ, ਸਾਗਾਂ 'ਚ ਟੌਰ ਪੂਰੀ ਹੈ ਕੰਨਿਆ ਦੇਵੀਆਂ ਦੀ। ਆਸ਼ੀਰਵਾਦ ਦਿੰਦੇ ਹੋਏ ਬੱਚੇ। ਲਓ ਜੀ, ਹੁਣ ਇੱਕ ਸੂਟ ਹੋਰ, ਤਿੰਨ ਤਿੰਨ ਸੂਟ ਬਣ ਗਏ ਜੀ ਇਹਨਾਂ ਨੂੰ। ਇਹਨਾਂ ਦੀ ਦੀਵਾਲੀ ਵਧੀਆ ਲੰਘੂ। ਬੱਚਿਆਂ ਨੂੰ ਚਲੋ ਚਾਅ ਹੁੰਦਾ ਹੀ ਹੈ। ਸਾਰੀ ਫੈਮਿਲੀ ਸਾਡੀ ਇਕੱਠੀ ਸੀ ਅੱਜ, ਬਹੁਤ ਟਾਈਮ ਬਾਅਦ ਸਾਰੇ ਅਸੀਂ ਇਕੱਠੇ ਹੋਣ ਦਾ ਮੌਕਾ ਮਿਲਿਆ। ਇੱਕ ਫੈਮਿਲੀ ਸਾਡੀ ਰਹਿ ਗਈ ਵੈਸੇ, ਵਿੱਕੀ ਵੀਰੇ ਹੋਰੀ ਰਹਿ ਗਏ ਸਾਰੇ। ਉਹਨਾਂ ਨੇ ਵੀ ਆਉਣਾ, ਪਰ ਉਹ ਉਹਨਾਂ ਦੀ ਵਿੱਕੀ ਵੀਰੇ ਦੇ ਬੇਟੇ ਦਾ ਵਿਆਹ ਹੈ, ਉਹ ਬਾਅਦ ਚ ਆਉਣਗੇ। ਨਹੀਂ ਉਹ ਵੀ ਨਾਲ ਹੀ ਆਉਂਦੇ, ਚਲੋ ਵਿਆਹ ਕਰਕੇ ਉਹ ਪਰ ਨਵੀਂ ਵਹੁਟੀ ਨੂੰ ਨਹੀਂ ਮੱਥਾ ਟੇਕਣਾ ਹੁੰਦਾ, ਇਸ ਕਰਕੇ ਉਹ ਵਿਆਹ ਤੋਂ ਬਾਅਦ ਆਉਣਗੇ। ਇਹ ਪਹੁੰਚੇ ਹੋਏ ਨੇ ਸਾਰੇ, ਦੇਖ ਰਹੇ ਹੋ। ਹੁਣ ਸਾਡੀ ਵਾਰੀ ਆਈ ਜੀ, ਅਸੀਂ ਮੱਥਾ ਟੇਕ ਰਹੇ ਹਾਂ, ਮਿੱਟੀ ਕੱਢ ਰਹੇ ਹਾਂ ਸਤੀ ਮਾਤਾ ਤੇ। ਲਓ ਜੀ, ਹੁਣ ਇੱਧਰ ਮਿੱਟੀ ਕੱਢਾਂਗੇ ਅਸੀਂ, ਮੈਂ ਤੇ ਗਗਨ। ਸਾਰੇ ਮਿੱਟੀ ਕੱਢ ਰਹੇ ਨੇ, ਮੱਥਾ ਟੇਕ ਰਹੇ ਨੇ। ਬਹੁਤ ਸਰਦਾ ਸਾਰਿਆਂ ਦੀ, ਸਾਡੀ ਸਾਰੀਆਂ ਫੈਮਿਲੀ ਸੀ। ਵੈਸੇ ਉਹ ਬਾਹਰੋਂ ਆਏ ਸਾਡੇ ਕੋਲ, ਅਸੀਂ ਲੇਟ ਆਏ ਨਹੀਂ, ਵੈਸੇ ਤਾਂ 5, 5:30 ਸਾਰੇ ਇਕੱਠੇ ਜਾ ਕੇ ਮੱਥਾ ਟੇਕ ਕੇ ਆਉਂਦੇ ਹੁੰਦੇ ਹਾਂ। ਉਹ ਜੀ ਫੈਮਿਲੀ ਵੱਡੀ ਹੋ ਗਈ ਐਤਕੀ, 30-35 ਜਾਣੇ ਹੋ ਗਏ, ਨਹਾਉਂਦੇ ਧੋਂਦੇ ਟਾਈਮ ਲੱਗ ਜਾਂਦਾ, ਲੇਟ ਹੋ ਜਾਂਦੇ ਆ। ਵੈਸੇ ਅਸੀਂ ਸਵੇਰੇ 3:45 ਵਜੇ ਉੱਠ ਖੜ੍ਹੇ ਸੀਗੇ, ਸਾਰੇ ਉੱਠਣ ਲੱਗ ਗਏ ਸੀਗੇ ਕਿ ਸਾਨੂੰ ਪਤਾ ਸੀਗਾ ਵੀ ਸਾਰਿਆਂ ਨੇ ਨਹਾਉਣਾ ਧੋਣਾ ਹੁੰਦਾ, ਵੀ ਲੇਟ ਹੋਵਾਂਗੇ। ਫਿਰ ਵੀ ਅਸੀਂ ਬਹੁਤ ਟਰਾਈ ਜਾਓ, ਫਿਰ ਵੀ ਬਾਹਲਾ ਲੇਟ ਨਹੀਂ ਹੋਏ ਸੀ, ਫਿਰ ਵੀ ਟਾਈਮ ਨਾਲ ਉਮੀਦ ਤੋਂ ਜ਼ਿਆਦਾ ਵਧੀਆ ਟਾਈਮ ਨਾਲ ਵਗ ਗਏ ਸੀ। ਖੈਰ, ਬਾਕੀ ਤੁਹਾਨੂੰ ਪਤਾ ਕਿ ਫੈਮਿਲੀ ਵੱਡੀ ਹੈ, ਸਾਰਿਆਂ ਨੇ ਮੱਥਾ ਟੇਕਣਾ ਸੀਗਾ। ਫੈਮਿਲੀ ਸਾਡੀਆਂ ਕਈ ਹੋ ਗਈਆਂ, ਸਾਰਿਆਂ ਨੇ ਮੱਥਾ ਟੇਕਣਾ ਸੀਗਾ, ਮਿੱਟੀ ਕੱਢਣੀ ਸੀ, ਫੋਮਣਾ ਪਾਉਣੀ ਸੀ।
ਸੀ, ਤਾਂ ਕਰਕੇ ਫਿਰ ਲੇਟ ਸੀ ਅਸੀਂ। ਲਓ ਵੀ ਸਾਰੇ ਆਪਦੇ ਰੀਤੀ ਰਿਵਾਜ ਮੁਤਾਬਕ ਕਾਰ ਵਿਹਾਰ ਕਰਦੇ ਹੋਏ ਅਸੀਂ ਸਾਰੀ ਫੈਮਿਲੀ ਅੱਜ ਪਹੁੰਚਣ ਦਾ ਮੌਕਾ ਮਿਲਿਆ। ਬਹੁਤ ਟਾਈਮ ਬਾਅਦ ਸਾਰੇ ਅਸੀਂ ਇਕੱਠੇ ਹੋਏ, ਵਧੀਆ ਇੰਜੋਏ ਵੀ ਕੀਤਾ। ਰਾਤ ਗੱਲਾਂ ਬਾਤਾਂ ਕਰਦੇ ਰਾਤ ਅਸੀਂ 12, 12:30 ਸੁੱਤੇ ਹਾਂ, ਗੱਲਾਂ ਬਾਤਾਂ ਕਰੇ, ਸਵੇਰੇ 4 ਵਜੇ ਫਿਰ ਉੱਠ ਖੜ੍ਹੇ, ਸੁੱਤਾ ਵੀ ਘੱਟ ਗਿਆ। ਚਲੋ ਬਹੁਤ ਵਧੀਆ ਇੰਜੋਏ ਸੀ, ਪਰ ਨਜ਼ਾਰਾ ਆਇਆ, ਫੁੱਲ ਇੰਜੋਏ ਕੀਤਾ। ਸਾਰੇ ਦੇਖ ਰਹੇ ਹੋ ਤੁਸੀਂ, ਮੱਥਾ ਟੇਕ ਰਹੇ ਨੇ। ਮੈਂ ਜਦੋਂ ਸਾਰੇ ਇਕੱਠੇ ਹੋ ਕੇ ਇੱਦਾਂ ਨਾ ਕੋਈ ਵੀ ਆਪਾਂ ਚਲੋ ਕਰਦੇ ਹਾਂ ਤਾਂ ਬਹੁਤ ਵਧੀਆ ਹੁੰਦਾ, ਇੰਜੋਏ ਵੀ ਹੁੰਦਾ ਨਾਲ, ਕਿਉਂਕਿ ਸਾਰੇ ਇਕੱਠੇ ਹੋ ਜਾਂਦੇ ਹੈ ਨਾ। ਕਿਉਂਕਿ ਅੱਜ ਕੱਲ੍ਹ ਭੱਜ ਦੌੜ ਦੀ ਜ਼ਿੰਦਗੀ ਹੈ, ਮੋਬਾਇਲ ਦੀ ਜ਼ਿੰਦਗੀ ਨੇ ਸਿਸਟਮ ਇੰਨਾ ਹੋ ਗਿਆ ਹੁਣ ਤੇ ਕੋਲ ਟਾਈਮ ਹੀ ਨਹੀਂ ਹੁੰਦਾ। ਹਰ ਇੱਕ ਦੇ ਕੰਮ ਕਾਰ ਹੀ ਇੰਨੇ ਜ਼ਿਆਦਾ ਹੋ ਰਹੇ ਨੇ, ਕਿਸੇ ਕੋਲੇ ਵੀ ਟਾਈਮ ਨਹੀਂ ਹੈਗਾ। ਇੱਦਾਂ ਚਲੋ ਸਾਰੇ ਇਕੱਠੇ ਆਏ ਸੀ, ਵਧੀਆ ਰਾਤ ਆ ਗਏ ਸਾਡੇ ਕੋਲ, ਥੋੜ੍ਹਾ ਲੇਟ ਤਾਂ ਹੋ ਗਏ ਅਤੇ ਵਧੀਆ ਰਾਤ ਗੱਲਾਂ ਬਾਤਾਂ ਕਰੀਆਂ, ਹੱਸੇ ਖੇਡੇ, ਸਵੇਰੇ ਫੇਰ ਲਾ ਲਓ ਸਾਰਾ ਦਿਨ ਵਧੀਆ ਅੱਜ ਦੁਪਹਿਰ ਤੱਕ ਵੀ ਚਲੋ ਵਧੀਆ ਇੰਜੋਏ ਹੋ ਗਿਆ ਸਾਰੇ। ਦੇਖੋ ਸਰਦਾ ਅਸੀਂ ਵੀ ਹੋਮਣਾ ਪਾ ਰਹੇ ਹਾਂ, ਆਪ ਹੀ ਵੀਡੀਓ ਬਣਾ ਲਈ ਫਿਰ ਮੈਂ, ਕਿਉਂਕਿ ਸਾਰੇ ਵਿਅਸਤ ਸੀਗੇ, ਚਲੋ ਕਾਹਨੂੰ ਕਿਸੇ ਨੂੰ ਮੈਂ ਕਸ਼ਟ ਦੇਣਾ, ਆਪ ਹੀ ਬਣਾ ਲਈ। ਲਓ ਜੀ, ਹੁਣ ਆਪਾਂ ਵੀ ਦੀਵਾ ਲਾ ਦਈਏ। ਲਓ ਜੀ, ਆਪਾਂ ਟੇਕਤਾ ਮੱਥਾ ਅਤੇ ਹੁਣ ਬਸ ਆ ਚੁੱਕੇ ਹਾਂ ਬਾਹਰੇ, ਹੁਣ ਆਪਾਂ ਇੱਥੋਂ ਚੱਲਾਂਗੇ ਵਾਪਸ। ਸਾਰੇ ਵੱਡਿਆਂ ਦੇ ਸਤਿਕਾਰ ਕਰਦੇ ਪੈਰੀਂ ਹੱਥ ਲਾਉਂਦੇ ਹੋਏ ਅਸੀਂ। ਲਓ ਜੀ, ਹੁਣ ਚੱਲ ਚੁੱਕੇ ਪਿੱਤਰ ਸਥਾਨ ਤੋਂ ਵਾਪਸ। ਹੁਣ ਆਪਾਂ ਚੱਲਾਂਗੇ ਸਮਾਧਾਂ ਬਾਬਾ ਜਗਦੀਸ਼ ਮੁਨੀ ਜੀ, ਬਾਬਾ ਕੌਲਦਾਸ ਜੀ ਸਮਾਧ 'ਤੇ। ਸਾਡਾ ਭਰਾ, ਵੱਡਾ ਭਰਾ ਜੱਸੀ USA, ਸਾਰੀ ਫੈਮਿਲੀ ਸਾਡੀ ਇਹ ਜੀ ਬਾਹਰੇ USA America 'ਚ ਨੇ। ਸਾਰੇ ਪਰਿਵਾਰ ਉੱਥੋਂ ਆਇਆ ਹੋਇਆ ਅੱਜ ਵਿਆਹ ਕਰਕੇ ਇੱਥੇ ਪਹੁੰਚੇ ਹੋਏ ਸੀ, ਵਿਆਹ ਕਰਨਾ ਤਾਂ ਕਰਕੇ ਚਲੋ ਦੀਵਾਲੀ ਸੀ, ਦੀਵਾਲੀ ਕਰਕੇ ਉਰੇ ਆਏ ਸਾਡੇ ਕੋਲੇ ਵਧੀਆ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਸਮਾਧਾਂ ਦੇ ਵਿੱਚ ਅਤੇ ਹੁਣ ਆਪਾਂ ਇੱਥੇ ਟੇਕਾਂਗੇ ਮੱਥਾ, ਸਾਰਾ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਨੇ ਸਮਾਧਾਂ ਬਾਬਾ ਜਗਦੀਸ਼ ਮੁਨੀ ਜੀ, ਬਾਬਾ ਕੌਲਦਾਸ। ਸਾਰੇ ਹੁਣ ਇੱਥੇ ਆ ਚੁੱਕੇ ਹਾਂ ਆਪਾਂ, ਸਾਰੀ ਫੈਮਿਲੀ ਮੱਥਾ ਟੇਕਾਂਗੇ, ਦੀਵੇ ਲਾਵਾਂਗੇ ਦੀਵਾਲੀ ਦੀ ਖੁਸ਼ੀ 'ਚ ਸਾਰੇ। ਲਓ ਜੀ, ਸਟਾਰਟ ਹੈ ਕੰਮ। ਮੱਥਾ ਟੇਕ ਕੇ ਜਾਇਆ ਕਰਾਂਗੇ ਸਾਰੇ, ਨਮਸਤੇ ਮੱਥਾ ਟੇਕ ਕੇ ਸਾਰੇ, ਫਿਰ ਅੱਗੇ ਅੱਗੇ ਤੁਹਾਨੂੰ ਦਿਖਾਈ ਚੱਲਾਂਗੇ। ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਵੀ ਕਰੀ ਚੱਲਿਓ। ਲਓ ਜੀ, ਹੁਣ ਬਾਹਰੇ ਆਪਾਂ ਜਾਨਵਰਾਂ ਨੂੰ ਦਾਣੇ ਪਾਵਾਂਗੇ। ਸਾਡੇ ਕੋਲ ਨੈਰਾ ਹੋ ਰਹੀ ਸਾਡੀ ਫਿਰਦੀਆਂ ਭੱਜੀਆਂ, ਸਾਰੇ ਬੱਚੇ ਇੰਜੋਏ ਕਰਦੇ ਹੋਏ ਤੇ ਦਾਣੇ ਪਾਉਂਦੇ ਹੋਏ ਜਾਨਵਰਾਂ ਨੂੰ। ਲਓ ਜੀ, ਆਪਾਂ ਮੱਥਾ ਟੇਕਿਆ, ਬਾਬਾ ਜੀ ਥੋੜ੍ਹਾ ਪਿੰਡ 'ਚ ਗਏ ਹੋਏ ਸੀਗੇ, ਆਪ ਤਾਂ ਨਹੀਂ ਮਿਲੇ, ਬਾਅਦ 'ਚ ਮਿਲੇ ਸੀ ਸਾਨੂੰ ਉਹ। ਅਤੇ ਹੁਣ ਆ ਵਿੱਚ ਇੱਕ ਸ਼ਾਰਟ ਤੁਹਾਨੂੰ ਦਿਖਾ ਦਈਏ ਥੋੜ੍ਹਾ ਜਿਹਾ। ਇਹ ਸ਼ਾਰਟ ਆ ਰਾਤ ਦਾ ਜੀ, ਇੱਕ ਰਾਤ ਪਹਿਲਾਂ ਦਾ, ਯਾਨੀ ਕਿ ਦੀਵਾਲੀ ਤੋਂ ਇੱਕ ਰਾਤ ਪਹਿਲਾਂ ਸਾਡੇ ਕੋਲ ਆਏ ਸੀਗੇ। ਕਹਿੰਦੇ ਤੇ ਪਟਾਕੇ ਚਲਾਉਣੇ ਨੇ, ਪਟਾਕੇ ਲੈ ਗਏ ਸੀ ਦੁਕਾਨ ਤੋਂ ਮੇਰੇ ਕੋਲੋਂ। ਤੇ ਰਾਤ ਨੂੰ ਕੋਠੇ 'ਤੇ ਪਟਾਕੇ ਦੇਖੋ ਚਲਾ ਰਹੇ ਨੇ ਸਾਰੇ।
ਕਹਿੰਦੇ ਪਤਾ ਸੀ ਅੱਜ ਤਾਂ ਉਹਨਾਂ ਨੇ ਜਾਣਾ ਸੀ ਵਾਪਸ, ਇਸ ਕਰਕੇ ਰਾਤ ਹੀ ਅਸੀਂ ਇੰਜੋਏ ਕੀਤਾ।
ਸਾਰੇ ਬੱਚੇ
ਦੇਖੋ ਪਟਾਕੇ ਇੰਜੋਏ ਕਰਦੇ ਹੋਏ ਵੱਡੇ ਸ਼ਾਟ ਸ਼ੂਟ ਜਿਹੇ ਲਿਆਏ ਸੀਗੇ। ਤੁਹਾਨੂੰ ਦੱਸਿਆ ਹੀ ਹੈ ਕਿਉਂਕਿ ਅੱਜ ਇਹਨਾਂ ਨੇ ਦੀਵਾਲੀ ਦੇ ਦਿਨ ਤਾਂ ਇਹਨਾਂ ਦੁਪਹਿਰੇ ਵਾਪਸ ਚਲਾ ਜਾਣਾ, ਉੱਥੇ ਲੁਧਿਆਣਾ ਜਾ ਕੇ ਦੀਵਾਲੀ ਇੰਜੋਏ ਕਰਨਗੇ। ਸਾਡੇ ਕੋਲੇ ਪਹੁੰਚੇ ਹੋਏ ਸੀ ਅੱਜ ਰਾਤ ਨੂੰ, ਇਸ ਕਰਕੇ ਅਸੀਂ ਨੇ ਪਹਿਲਾਂ ਹੀ ਚਲੋ ਵੀ ਛੋਟੀ ਦੀਵਾਲੀ ਮਨਾ ਲਈਏ।
ਏਸੀ ਤੋਂ ਪਰਾਂ ਰਹੋ ਸੀ, ਏਸੀ ਕੋਲ ਲਾ ਕੇ ਪੁੱਤ ਬਾਹਲਾ।
ਦੇਖੋ ਸਾਰੇ ਸੀਆ ਨੈਰਾ ਹੋਰੀ ਸਾਰੇ ਬੱਚੇ ਜਿੰਨੇ ਵੀ ਹੈਗੇ ਆ ਅਸੀਂ, ਮੈਂ ਚਲਾਏ ਤਾਂ ਨਹੀਂ, ਚਲੋ ਵੀਡੀਓ ਇੰਜੋਏ ਕੀਤੀ।
ਕੋਈ ਕੋਈ ਚੱਲਣਾ ਚੱਲਣਾ, ਸਾਰਾ ਕੁਝ ਚੱਲਣ ਦੇ ਇਕੱਠੇ ਹੀ।
ਸਾਰਿਆਂ ਨੇ ਪਟਾਕੇ ਚਲਾ ਲਏ ਸੀਗੇ ਵੀ ਚਲੋ ਦੀਵਾਲੀ ਮਨਾਈ ਗਈ ਨਾਲੇ, ਕਿਉਂਕਿ ਅੱਜ ਜਾਣਾ ਸੀ ਇਹਨਾਂ ਨੇ ਵਾਪਸ।
ਹੋਰ
ਲਓ ਜੀ ਫੁੱਲ ਇੰਜੋਏ ਕੀਤਾ ਬੱਚਿਆਂ ਨੇ ਪਟਾਕੇ ਪਟੂਕੇ।
ਵੈਰੀ ਗੁੱਡ, ਵੈਰੀ ਗੁੱਡ, ਕੋਈ ਕੁਛ ਨਹੀਂ ਹੁੰਦਾ।
ਦੇਖੋ ਨੈਰਾ ਹੋਰਾਂ ਨੇ ਪੂਰੀਆਂ ਚਲਾਈਆਂ, ਚਰਖੜੀਆਂ ਚੁੜਕੜੀਆਂ ਜੀਆਂ, ਪੈਨਸਲਾਂ ਪੁਲਸਲਾਂ ਸਭ ਚਲਾਇਆ, ਫੁੱਲ ਝੜੀਆਂ। ਦੇਖੋ ਸੀਆ ਹੋਰੀ, ਰੇਨੂ, ਪ੍ਰਿੰਕਾ, ਸੌਰੀ ਰੇਨੂ ਤਾਂ ਹੈ ਨਹੀਂ, ਪ੍ਰਿੰਕਾ, ਕਿੰਨੂ ਹੋਰਾਂ ਨੇ ਸਾਰਿਆਂ ਨੇ ਇੰਜੋਏ ਕੀਤਾ।
ਕੀ ਕਰਤਾ ਇਹ?
ਵਿਨੇ ਵਰਗੇ, ਪਾਵਨ ਹੋਰੀ ਸਾਰੇ ਹੀ ਪਹੁੰਚੇ ਹੋਏ ਸੀਗੇ, ਸਾਰਿਆਂ ਨੇ ਇੰਜੋਏ ਕੀਤਾ ਵਧੀਆ।
ਹਾਂ ਨਹੀਂ, ਹੌਲੀ ਇੰਨਾ ਉੱਚੇ ਨਹੀਂ, ਨਹੀਂ ਥੋੜਾ ਥੱਲੇ।
ਦੇਖ ਰਹੇ ਹੋ ਤੁਸੀਂ ਬੱਚੇ ਪੂਰੇ ਖੁਸ਼ ਨੇ, ਕਿਉਂ ਬੱਚਿਆਂ ਨੂੰ ਇੱਦਾਂ ਦਾ ਮੌਕੇ ਮਸਾਂ ਮਿਲਦੇ, ਤੁਹਾਨੂੰ ਪਤਾ ਹੀ ਹੈ। ਇੰਜੋਏ ਕਰਨਾ ਹੀ ਹੁੰਦਾ ਬੱਚਿਆਂ ਨੂੰ, ਚਲੋ ਜ਼ਰੂਰੀ ਹੈ। ਜਦੋਂ ਆਪਾਂ ਛੋਟੇ ਸੀ ਆਪਾਂ ਵੀ ਕਰਦੇ ਹੁੰਦੇ ਸੀਗੇ, ਇਹ ਵੀ ਟਾਈਮ ਹੁੰਦਾ ਸਭ 'ਤੇ, ਇੰਜੋਏ ਕਰਨਾ ਜ਼ਰੂਰੀ ਹੈ। ਟਾਈਮ ਟਾਈਮ ਨਾਲ ਹਰ ਇੱਕ ਜ਼ਰੂਰੀ ਚੀਜ਼ ਹੁੰਦੀ ਆ।
ਏਸੀ ਤੋਂ ਇੱਧਰ ਹੋ ਪੁੱਤ ਮਾੜਾ ਜਿਹਾ।
ਬੱਚੇ ਪੂਰਾ ਇੰਜੋਏ ਕਰਦੇ ਹੋਏ। ਇਹ ਵਿੱਚ ਕਲਿੱਪ ਤਾਂ ਲਾਇਆ ਕਿਉਂਕਿ ਇਹ ਕਲਿੱਪ ਤਾਂ ਇੱਕ ਦਿਨ ਪਹਿਲਾਂ ਦਾ, ਇਹ ਸੈੱਟ ਮੈਂ ਚਲੋ ਇੱਥੇ ਸੈੱਟ ਕਰ ਦਈਏ ਮੱਥਾ ਟੇਕਣ ਤੋਂ ਬਾਅਦ, ਉਹ ਪਹਿਲਾਂ ਤਾਂ ਨਹੀਂ ਠੀਕ ਆਉਂਦਾ ਸੀਗਾ।
ਉੱਤੇ ਨਾ ਪਾ ਦੇ, ਹੌਲੀ ਥੋੜਾ ਧਿਆਨ ਨਾਲ। ਨਾ ਮੁੱਕ ਗਈ। ਹੋਰ ਫੜ ਲਾ, ਉਹ ਤੋਂ ਫੜ ਲਾ, ਕਿੰਨੂ ਤੋਂ ਫੜ ਲਾ।
ਸੰਜੂ ਭਰਾ ਦੇ ਬੱਚੇ ਨੇ, ਆਹ ਬੇਟਾ ਇੱਕ ਉਹ ਬੇਟਾ ਖੜ੍ਹਿਆ, ਇਹਨਾਂ ਨੂੰ ਮੈਂ ਨਾਂ ਤਾਂ ਨਹੀਂ ਜਾਣਦਾ, ਭੁੱਲ ਜਾਂਦਾ ਮੈਂ। ਦੇਖੋ ਜੀ ਐਂ ਚੱਲਦੇ ਨੇ ਪੜਾਕੇ ਭਾਈ, ਪੂਰਾ ਇੰਜੋਏ ਕੀਤਾ ਬੱਚਿਆਂ ਨੇ, ਨਾਲ ਅਸੀਂ ਚੱਲ ਦੇਖ ਕੇ ਇੰਜੋਏ ਕਰ ਲਿਆ, ਉਹਨਾਂ ਨੇ ਚਲਾ ਕੇ ਇੰਜੋਏ ਕਰ ਲਿਆ।
ਹੁੰਦਾ ਤੇਰੀ ਜਿਹੜਾ ਲਿਆਂਦਾ ਆਪਾਂ ਨੇ ਉੱਥੋਂ ਉਹ ਕੀ ਹੁਣ ਪਾਸੇ
ਛੋਟੇ ਹੁੰਦੇ ਬਹੁਤ ਚਾਅ ਹੁੰਦਾ ਸੀ ਪਟਾਕਿਆਂ ਦਾ, ਚਲੋ ਟਾਈਮ ਟਾਈਮ ਦੀ ਗੱਲ ਹੁੰਦੀ ਹੈ ਨਾ, ਬਹੁਤ ਹੁੰਦਾ ਸੀਗਾ ਉਦੋਂ। ਹੁਣ ਹਿਸਾਬ ਤੁਹਾਨੂੰ ਪਤਾ ਹੀ ਹੈ, ਉਮਰ ਦੇ ਹਿਸਾਬ ਨਾਲ ਕਹਿੰਦੇ ਫਰਕ ਪੈ ਜਾਂਦਾ, ਇਸ ਕਰਕੇ ਹੁਣ ਥੋੜ੍ਹਾ ਜਿਹਾ ਘੱਟ ਹੁੰਦਾ।
ਚੱਲੂਗਾ ਫੇਰ ਹੀ ਹੈ। ਹੋ ਗਿਆ, ਚੁੱਪ ਹੋ ਗਿਆ।
ਇਹ ਵੀ ਅਲੱਗ-ਅਲੱਗ ਸਿਸਟਮ ਹੈ, ਸਭ ਦਾ ਜ਼ਰੂਰੀ ਹੁੰਦਾ। ਲਓ ਜੀ, ਚੱਲ ਰਹੇ ਨੇ ਵੱਡੇ ਸ਼ਾਟ, ਕਰੋ ਇੰਜੋਏ। ਅਸੀਂ ਵੀ ਕੀਤਾ, ਤੁਸੀਂ ਵੀ ਕਰ ਲਓ, ਵੀਡੀਓ 'ਚ ਅੱਗੇ ਸ਼ੇਅਰ ਵੀ ਕਰ ਦਿਓ। ਤੁਸੀਂ ਦੀਵਾਲੀ ਕਿਵੇਂ ਮਨਾ ਰਹੇ ਹੋ ਵੀ ਦੱਸਿਓ ਕਮੈਂਟ ਕਰਕੇ। ਸਾਰੇ ਭੈਣ ਭਰਾ ਦੱਸਿਆ ਕਰੋ, ਅੱਗੇ ਸ਼ੇਅਰ ਕਰਿਆ ਕਰੋ। ਲਓ ਜੀ ਹੁਣ ਮੱਥਾ ਟੇਕ ਕੇ ਆਪਾਂ ਚੁੱਕੇ ਹਾਂ ਘਰੇ ਤੇ ਹੁਣ ਚੱਲ ਚੁੱਕੇ ਕੜਾਹੀ ਹਲਵਾਈ ਪਹੁੰਚ ਚੁੱਕਿਆ, ਖੀਰ ਦੀ ਤਿਆਰੀ ਹੈ। ਉਹ ਸਾਰੀ ਫੈਮਿਲੀ ਅਸੀਂ ਪਹੁੰਚੇ ਹੋਏ ਸੀਗੇ ਤੇ ਨਾਲ ਆਂਢ ਗੁਆਂਢ ਚਾਚੇ ਤਾਏ ਸਾਡੇ ਸਾਰੇ ਉਹ ਵੀ ਇਨਵਾਈਟ ਕੀਤੇ ਹੋਏ ਸੀਗੇ, ਜਿੰਨੇ ਸਾਡੇ ਆਪਣਾ ਸਾਕੇ ਸੰਬੰਧੀ ਹੁੰਦੇ ਨੇ ਸਾਰੇ ਅਸੀਂ ਬੁਲਾਏ ਹੋਏ ਸੀਗੇ। ਲਓ ਜੀ ਤਿਆਰੀ ਕਰ ਰਹੇ ਨੇ, ਸਾਰੇ ਲੱਗੇ ਹੋਏ ਨੇ, ਸੰਜੂ ਭਰਾ, ਜੱਸੀ ਵੀਰੂ, ਸਾਰੇ ਜਿੰਨੇ ਜੋਗੇ ਹੈਗੇ ਸਭ ਨੇ ਹੈਲਪ ਕਰੀ, ਕਿਉਂਕਿ ਰੋਟੀ ਖਵਾਉਣੀ 'ਚ ਕਿਹੜਾ ਕੋਈ ਫੰਕਸ਼ਨ ਸੀਗਾ, ਇਹ ਤਾਂ ਸਰਦਾ ਨਾਲ ਹੁੰਦੀ ਹੈ, ਮਸਾਂ ਮੌਕਾ ਮਿਲਦਾ। ਬਹੁਤ ਟਾਈਮ ਬਾਅਦ ਇਕੱਠੇ ਹੋਏ ਸਾਰੇ, ਇਸ ਸਾਰਿਆਂ ਨੇ ਆਪਦਾ ਆਪਦਾ ਯੋਗਦਾਨ ਜਿੰਨੇ ਜੋਗੇ ਆਪਾਂ। ਹਲਵਾਈ ਸਾਹਿਬ ਚੱਲ ਰਹੇ ਨੇ ਉੱਧਰ।
ਹੈਲਪ ਕਰ ਰਹੇ ਨੇ ਸਾਰੇ, ਇੰਜੋਏ ਕਰਦੇ ਹੋਏ ਨਾਲ ਦੀ ਨਾਲ। ਚਲੋ ਨਾਲੇ ਕੰਮ ਹੋਈ ਜਾਂਦਾ, ਨਾਲੇ ਟਾਈਮ ਪਾਸ ਹੋਈ ਜਾਂਦਾ ਤੇ ਨਾਲੇ ਕੰਮ ਹੋਈ ਜਾਂਦੇ ਨੇ, ਹਨਾ। ਹਲਵਾਈ ਸਾਹਿਬ ਲੱਗੇ ਹੋਏ ਨੇ। ਖੀਰ ਦੀ ਤਿਆਰੀ ਤੋਂ ਬਾਅਦ ਹੁਣ ਤੇਲ ਜਾਊ ਕੜਾਹੀ ਵਿੱਚ। ਲਓ, ਖੀਰ ਆਪਣੀ ਕੰਪਲੀਟ ਤਿਆਰ ਹੋ ਚੁੱਕੀ। ਇੱਧਰ ਸਬਜ਼ੀਆਂ ਵਾਸਤੇ ਮਸਾਲੇ ਮਸੂਲੇ, ਟਮਾਟਰ ਟਮੂਟਰ, ਮਿਰਚਾਂ ਤਿਆਰ ਨੇ। ਹੁਣ ਆਪਾਂ ਗੋਭੀ ਵਗੈਰਾ ਫਰਾਈ ਕਰਾਂਗੇ। ਲਓ ਜੀ, ਗੋਭੀ ਆਪਣੀ ਫਰਾਈ ਹੋਣ ਲੱਗ ਰਹੀ ਆ। ਸਬਜ਼ੀਆਂ ਦੀਆਂ ਤਿਆਰੀਆਂ ਕਰਨ, ਦੋ ਸਬਜ਼ੀਆਂ, ਇੱਕ ਸਬਜ਼ੀ ਬਣਾਉਣੀ ਆ, ਗੋਭੀ ਆਲੂ ਪਨੀਰ ਸੁੱਕੀ ਸਬਜ਼ੀ ਬਣਾਵਾਂਗੇ, ਇੱਕ ਦਾਲ ਬਣਾਵਾਂਗੇ, ਆਲੂ ਛੋਲੇ ਪਨੀਰ। ਤੇ ਨਾਲ ਹੀ ਪੂਰੀਆਂ ਦੀ ਤਿਆਰੀ ਵਾਸਤੇ ਗਗਨ ਆਟਾ ਛਾਣ ਲੱਗ ਰਹੀ ਹੈ। ਪੂਰੀਆਂ ਬਣਾਵਾਂਗੇ ਤੇ ਨਾਲ ਆਲੂ ਮੈਸ਼ ਕੀਤੇ ਜਾ ਰਹੇ ਨੇ ਤਾਂ ਜੋ ਥੋੜ੍ਹੀ ਜਿਹੀ, ਤੁਹਾਨੂੰ ਪਤਾ ਸਬਜ਼ੀ ਥੋੜ੍ਹੀ ਹਾਰਡ ਹੋ ਜੇ। ਲਓ ਵੀ ਆਲੂ ਵੀ ਫਰਾਈ ਕਰ ਰਹੇ ਹੁਣ ਹਲਵਾਈ ਸਾਹਿਬ ਸਾਡੇ। ਨਾਲ ਚੱਲ ਰਿਹਾ ਕੰਮ ਪੂਰਾ ਜ਼ੋਰਾਂ 'ਤੇ। ਚਲੋ ਜੀ, ਇੱਧਰ ਆਟਾ ਗੁੰਨਿਆ ਜਾ ਰਿਹਾ, ਤਿਆਰੀਆਂ ਜ਼ੋਰਾਂ 'ਤੇ ਨੇ। ਕੰਮ ਥੋੜ੍ਹਾ ਲੇਟ ਹੋ ਚੁੱਕਿਆ ਸੀਗਾ, ਉਹ ਮੱਥਾ ਟੇਕਣ 'ਤੇ ਟਾਈਮ ਲੱਗ ਗਿਆ, ਵੱਡੀ ਫੈਮਿਲੀ ਸੀ, ਤੁਹਾਨੂੰ ਪਤਾ ਹੀ ਹੈ। ਤਿਆਰੀ ਹੋ ਰਹੀ ਹੈ। ਲਓ ਜੀ, ਦਾਲ ਆਪਣੀ ਤਿਆਰ ਹੋਈ ਜਾਂਦੀ ਆ ਆਲੂ ਛੋਲਿਆਂ ਦੀ। ਲਓ ਜੀ, ਆਪਣੀ ਸੁੱਕੀ ਸਬਜ਼ੀ ਰੈਡੀ ਹੋ ਚੁੱਕੀ ਹੈ ਤੇ ਆ ਵੀ ਹੋ ਚੁੱਕੀ, ਦੋਨੇ ਸਬਜ਼ੀਆਂ ਆਪਣੀਆਂ ਤਿਆਰ ਨੇ। ਦੋਨੋਂ ਸਬਜ਼ੀਆਂ ਆਪਣੀਆਂ ਤਿਆਰ ਨੇ, ਸੁੱਕੀ ਸਬਜ਼ੀ ਵੀ ਤਿਆਰ ਹੋ ਗਈ ਤੇ ਦਾਲ ਵੀ ਤਿਆਰ ਹੈ। ਇੱਧਰ ਖੀਰ ਰੈਡੀ ਹੈ ਜੀ ਬਦਾਮਾਂ ਵਾਲੀ, ਪੂਰੀ ਘੈਂਟ ਗੱਲਬਾਤ ਹੋਈ ਪਈ ਆ, ਦੇਖੋ ਸਿਰਾ ਗੱਲਬਾਤ ਆ। ਤੇ ਇੱਧਰ ਦਹੀਂ ਬੂੰਦੀ ਤਿਆਰ ਆ ਆਪਣੀ, ਪਾ ਤੇ ਮਸਾਲੇ ਦੇਖੋ ਜੀ। ਤੇ ਨਾਲ ਪੂਰੀਆਂ ਦੀ ਬੇਲ ਦਾ ਕੰਮ ਚੱਲ ਪਿਆ, ਵੇਲਣ ਲੱਗ ਰਹੀਆਂ ਨੇ ਪੂਰੀਆਂ ਭਾਈ। ਹੁਣ ਪੂਰੀ ਦੀ ਤਿਆਰੀ ਹੈ, ਫਿਰ ਛਕਾਂਗੇ ਪ੍ਰਸ਼ਾਦੇ। ਭੁੱਖ ਬਹੁਤ ਲੱਗ ਚੁੱਕੀ ਹੈ, ਲੇਟ ਹੋ ਚੁੱਕੇ ਆ, 10 ਵੱਜ ਚੁੱਕੇ ਨੇ। ਲਓ ਜੀ, ਹਲਵਾਈ ਕੋਲੇ ਪਹੁੰਚ ਚੁੱਕੇ ਨੇ, ਪੂਰੀਆਂ ਤੇ ਕੜਾਹੀ 'ਚ ਜਾ ਚੁੱਕੀਆਂ ਨੇ, ਕੱਢੀਆਂ ਜਾ ਰਹੀਆਂ ਤਾਜ਼ੀਆਂ ਤਾਜ਼ੀਆਂ ਗਰਮਾ ਗਰਮ ਪੂਰੀਆਂ। ਜਿਹਨੇ ਖਾਣੀਆਂ ਨੇ ਆ ਜਾਓ, ਕਿਹਨੂੰ ਕਿਹਨੂੰ ਪਸੰਦ ਨੇ ਪੂਰੀਆਂ ਕਮੈਂਟ ਕਰਕੇ ਦੱਸਿਓ। ਲਓ ਜੀ, ਆਪਣੀ ਡਿਊਟੀ ਹੈ ਪੂੜੀਆਂ ਢੋਣ ਤੇ ਉੱਧਰੋਂ ਅੰਦਰੋਂ ਇੱਧਰ ਲਿਆਈ ਜਾਂਦੇ ਹਾਂ ਤੇ ਬਾਕੀ ਬੈਠੇ ਸਾਡੇ ਸਾਰੇ ਵੇਟ ਕਰ ਰਹੇ ਨੇ ਭਾਈ, ਕਿਉਂਕਿ ਪੰਡਤ ਜੀ ਰੋਟੀ ਖਵਾਉਣੀ ਸੀ, ਕੰਨਿਆ ਰੋਟੀ ਖਵਾਉਣੀ ਸੀ। ਆਪਾਂ ਪੂਰੀਆਂ ਲਿਆ ਰਹੇ ਹਾਂ ਦੇਖੋ। ਤੇ ਲਓ ਜੀ, ਤੋਂ ਬਾਅਦ ਪੂਰੀਆਂ ਨਿਕਲਣ ਲੱਗ ਰਹੀਆਂ ਤੱਤੀਆਂ ਤੱਤੀਆਂ। ਤੇ ਲਓ ਜੀ, ਚੱਲ ਪਿਆ ਰੋਟੀ ਵਾਲਾ ਕੰਮ। ਪਹਿਲਾਂ ਕੰਨਿਆ ਦੇਵੀਆਂ ਨੂੰ ਤੇ ਬੱਚਿਆਂ ਨੂੰ ਰੋਟੀ ਖਵਾਈ ਜਾ ਰਹੀ ਹੈ। ਸੀਆ ਨਿਆਰਾ ਲਵੇ ਸ਼ੋਰੀ, ਸਾਰੇ ਬੱਚੇ ਲੱਗ ਰਹੇ ਨੇ ਛਕਣ ਗਰਮਾ ਗਰਮ ਪੂਰੀਆਂ। ਬੱਚਿਆਂ ਨੇ ਛਕ ਲਈ ਜੀ ਤੇ ਹੁਣ ਬੱਚਿਆਂ ਨੂੰ ਹੱਥ ਧਵਾ ਕੇ ਸ਼ਗਨ ਸਾਡਾ ਆਪਣਾ ਹੁੰਦਾ, ਸੌਰੀ, ਮੱਥਾ ਟੇਕਿਆ ਜਾਊ ਸਾਰਿਆਂ ਨੂੰ, ਦੰਦ ਘਸਾਈ ਦਿੱਤੀ ਜਾਊ ਉਹਦਾ ਗਾਣਾ। ਸਾਰੇ ਪਰਿਵਾਰ, ਸਾਰੀ ਫੈਮਿਲੀ ਮੱਥਾ ਟੇਕੂਗੀ ਤੇ ਜੋ ਵੀ ਆਪਣੀ ਸਰਦਾ ਹੁੰਦਾ ਸਿਸਟਮ ਬਣਿਆ ਹੁੰਦਾ ਦੇ ਦਿੱਤਾ ਜਾਊਗਾ।
ਲਕਸ਼ੇ ਨੂੰ ਕੱਪੜੇ ਸੀਆ ਨਹਿਰਾਂ ਨੂੰ ਪਹਿਲਾਂ ਉੱਥੇ ਸਤੀ ਮਾਤਾ ਦੇ ਤੌਰ ਤੇ ਦਿੱਤੇ ਸੀਗੇ। ਸਾਰੇ ਮੱਥਾ ਟੇਕ ਰਹੇ ਨੇ। ਲਓ ਜੀ, ਆਪਣੀ ਫੈਮਿਲੀ ਵੀ ਚੱਲ ਪਈ ਮੱਥਾ ਟੇਕਣ। ਮਾਤਾ ਹੋਰਾਂ ਨੇ ਮੱਥਾ ਟੇਕਿਆ ਸਾਰਿਆਂ ਨੇ। ਸਾਰੇ ਮੱਥਾ ਟੇਕ ਕੇ ਬੱਚਿਆਂ ਨੂੰ ਫਲ ਫਰੂਟ ਦਿੱਤੇ ਜਾ ਰਹੇ ਨਾਲ, ਸੇਬ, ਕੇਲੇ। ਲਓ ਜੀ, ਸਾਡਾ ਬਿਨੇ ਵੀ ਮੱਥਾ ਟੇਕ ਰਿਹਾ ਪੂਰੀ ਸਰਧਾ ਨਾਲ। ਸਾਰਿਆਂ ਨੇ ਮੱਥਾ ਟੇਕਿਆ ਵਧੀਆ ਤੇ ਭੇਟਾ ਦਿੱਤੀ ਬੱਚਿਆਂ ਨੂੰ। ਦੇਖ ਰਹੇ ਹੋ ਤੁਸੀਂ, ਬਹੁਤ ਸੋਹਣਾ ਸ਼ਰਧਾ ਨਾਲ ਸਾਰਾ ਪ੍ਰੋਗਰਾਮ ਹੋਇਆ। ਪੂਰੀ ਸ਼ਰਧਾ ਨਾਲ ਸਾਰਿਆਂ ਨੇ ਮੱਥਾ ਟੇਕਿਆ, ਸੇਵਾ ਕੀਤੀ ਪੂਰੀ ਵਧੀਆ ਤੇ ਸਿਰਾ ਗੱਲਬਾਤ ਹੋਈ ਜਮਾਂ ਪੂਰਾ ਬਹੁਤ ਵਧੀਆ ਹੋਇਆ ਤੇ ਪੂਰਾ ਸਿਰਾ ਗੱਲਬਾਤ। ਤੇ ਹਲਵਾਈ ਨੇ ਵੀ ਚੱਬ ਕੱਢੇ ਪਏ, ਸਾਰਾ ਕੁਝ ਖਾਣ ਪੀਣ ਵਾਲਾ ਐਂਡ ਕਲਾਸ ਸੀਗਾ, ਬਹੁਤ ਟੇਸਟੀ। ਦੋਨੇ ਦਾਲ ਸਬਜ਼ੀ, ਖੀਰ ਵਗੈਰਾ ਫੁੱਲ ਟੇਸਟੀ। ਕਾਹਨੂੰ ਜਿਹੜਾ ਖਾਵੇ ਕਹੇ ਕਿਆ ਬਾਤ ਹੈ, ਢਿੱਡ ਭਰ ਗਿਆ, ਨੀਤ ਨਹੀਂ ਭਰੀ ਵਾਲਾ ਕੰਮ ਸੀਗਾ। ਬਹੁਤ ਟੇਸਟੀ ਬਣਾਇਆ ਹਲਵਾਈ, ਵਧਾਈ ਦਾ ਪਾਤਰ ਹੈ ਇਸ ਲਈ। ਜਦੋਂ ਅਸੀਂ ਖਾਵਾਂਗੇ, ਉਹ ਨਹੀਂ ਸ਼ੂਟ ਹੋ ਸਕਿਆ, ਮੈਨੂੰ ਥੋੜ੍ਹਾ ਕੰਮਾਂ ਦੇ ਵਿੱਚ ਦੀ ਵਗ ਗਿਆ ਸੀਗਾ ਮੈਂ, ਉਹ ਨਹੀਂ ਸ਼ੂਟ ਕੀਤਾ। ਲਓ ਜੀ, ਸਾਰਿਆਂ ਨੇ ਤਕਰੀਬਨ ਮੱਥਾ ਬਸ ਟੇਕ ਹੀ ਲਿਆ, ਦੇਖ ਰਹੇ ਹੋ ਤੁਸੀਂ ਵੀਡੀਓ 'ਚ। ਲਓ ਜੀ, ਰੋਟੀ ਪਾਣੀ ਛਕ ਲਿਆ ਸਾਰਿਆਂ ਨੇ, ਐਨ ਗੱਲਬਾਤ ਹੋ ਗਈ ਸਾਰਾ। ਤੇ ਹੁਣ ਜਾਣ ਦੀ ਤਿਆਰੀ ਹੈ, ਕਿਉਂਕਿ ਸਾਰੀ ਸਾਡੀ ਫੈਮਿਲੀ ਜਿਹੜੀ ਅਮਰੀਕਾ ਵਾਲੀ, ਉਹਨਾਂ ਨੇ ਅੱਜ ਵਾਪਸ ਜਾਣਾ ਲੁਧਿਆਣੇ, ਕਿਉਂਕਿ ਉੱਥੇ ਜਾ ਕੇ ਦੀਵਾਲੀ ਸੈਲੀਬ੍ਰੇਟ ਕਰਨੀ ਹੈ। ਕਿਉਂਕਿ ਨਾ ਹੈ ਲੁਧਿਆਣੇ ਤੋਂ ਹੀ ਨੇ, ਗਏ ਅਮਰੀਕਾ ਹੋਏ ਨੇ, ਪਿੱਛਾ ਉਹਨਾਂ ਦਾ ਸਾਡਾ KANAKWAL ਦਾ, ਇਸ ਕਰਕੇ ਉਰੇ ਮਿੱਟੀ ਨਿਕਲਦੀ ਹੈ। ਤੇ ਇੱਧਰ ਨਾਲ ਦੀ ਨਾਲ ਭਾਈ ਸਾਂਭ ਸਫਾਈ, ਭਾਂਡਿਆਂ ਦੀ ਸਾਫ਼ ਸਫਾਈ ਚੱਲ ਰਹੀ ਹੈ, ਕਿਉਂਕਿ ਇਹ ਵੀ ਜ਼ਰੂਰੀ ਹੈ, ਸਾਂਭ ਸਫਾਈ ਵੀ ਕਰਨੀ ਆ। ਕਿਉਂਕਿ ਸਾਰੇ ਜਲਦੀ ਜਲਦੀ ਸਾਂਭ ਸਫਾਈ ਕਰ ਦਈਏ, ਕਿਉਂਕਿ ਦੀਵਾਲੀ ਦਾ ਦਿਨ ਹੈ ਅੱਜ, ਤੁਹਾਨੂੰ ਪਤਾ ਹੀ ਤਿਉਹਾਰ ਹੈ, ਘਰੇ ਆਪਦਾ ਫਿਰ ਸਾਰਿਆਂ ਨੇ ਇੰਜੋਏ ਕਰਨਾ ਹੁੰਦਾ, ਮੱਥਾ ਟੇਕਣਾ ਹੁੰਦਾ, ਦੀਏ ਵਗੈਰਾ ਲਾਉਣੇ ਹੁੰਦੇ ਨੇ। ਦੇਖੋ ਸਾਰੇ ਭਾਈ ਇੰਜੋਏ ਕਰ ਰਹੇ ਆ, ਖੇਡ ਰਹੇ ਨਾਲੇ ਤੇ ਨਾਲ ਸਾਂਭ ਸਫਾਈ ਚੱਲ ਰਹੀ ਹੈ ਸਾਰੀ। ਉੱਧਰ ਜੋ ਵੀ ਤੁਹਾਨੂੰ ਪਤਾ ਮਾਤਾ ਜੀ ਲੱਗੇ ਹੋਏ ਨੇ ਸਾਰੇ ਹੀ, ਇੱਧਰ ਭਾਂਡਿਆਂ ਦੀ ਲੱਗੇ ਹੋਏ ਨੇ, ਗਗਨ ਭਾਬੀ ਹੋ ਗਈ, ਸਾਰੇ ਹੀ ਲੱਗੇ ਹੋਏ ਨੇ। ਤੇ ਜਾਣ ਦੀ ਲਿਆਓ ਜੀ ਤਿਆਰ, ਸਾਡੇ ਰਿਸ਼ਤੇਦਾਰ ਭਾਈ ਸਾਰੇ ਰੈਡੀ ਹੋ ਚੁੱਕੇ ਨੇ, ਬੈਗ ਚੱਕ ਕੇ ਆ ਚੁੱਕੇ ਨੇ ਬਾਹਰ, ਹੁਣ ਗੱਡੀ 'ਚ ਬੈਠਣਗੇ। ਲਓ ਜੀ, ਗੱਡੀ ਤਿਆਰ ਆ, ਸਟਾਰਟ ਕਰ ਲਈ, ਸਾਰੇ ਗੱਡੀ 'ਚ ਬੈਠਣਾ ਸਟਾਰਟ ਹੋ ਚੁੱਕੇ ਨੇ। ਹੁਣ ਪਾਉਣਗੇ ਰਵਾਨਗੀ ਤੇ ਆਪਾਂ ਕਰਾਂਗੇ ਬਾਏ। ਲਓ ਜੀ, ਫਿਰ ਉੱਥੇ ਵਿਆਹ 'ਚ ਚੱਲਾਂਗੇ, ਉੱਥੇ ਤੁਹਾਨੂੰ ਵਲੌਗ ਦਿਖਾਵਾਂਗੇ ਵਿਆਹ ਵਾਲੇ, ਉੱਥੇ ਮਿਲਾਂਗੇ ਜਾ ਕੇ। ਲਓ ਜੀ, ਕਰਤੀ ਬਾਏ, ਹੁਣ ਚਾਰੇ ਚੱਲੇ ਨੇ ਵਾਪਸ ਘਰ ਨੂੰ।
ਲਓ ਭਾਈ, ਸਾਰਾ ਕੰਮ ਹੋ ਗਿਆ ਫਿਨਿਸ਼, ਰਿਸ਼ਤੇਦਾਰ ਆਪਾਂ ਕਰਤੇ ਵਿਦਾ, ਸਾਂਭ ਸਫਾਈ ਚੱਲ ਰਹੀ ਹੈ। ਦੇਖੋ ਤੁਸੀਂ, ਸਾਰੇ ਲੱਗੇ ਹੋਏ ਨੇ, ਖੰਡਿਆਰ ਖਿੰਡਿਆ ਹੋਇਆ, ਸਾਂਭ ਸਫਾਈ ਚੱਲ ਰਹੀ ਹੈ। ਮੈਂ ਤਾਂ ਹੁਣ ਜਾਊਂ ਦੁਕਾਨ ਤੇ, ਹੁਣ ਦੀਵਾਲੀ ਆ, ਤੁਹਾਨੂੰ ਪਤਾ ਪਟਾਕਿਆਂ ਦਾ ਟਾਈਮ ਹੈ, ਪਹਿਲੇ ਹੀ ਬਹੁਤ ਲੇਟ ਹੋ ਚੁੱਕੇ ਹਾਂ। ਬਹੁਤ ਸੋਹਣਾ ਰਿਹਾ ਤੇ ਸਾਰਾ ਬਲੌਗ ਬਣਾਉਣ ਦੀ ਆਪਾਂ ਕੋਸ਼ਿਸ਼ ਕੀਤੀ ਹੈ। ਆਪਣਾ ਬਲੌਗ ਕਿਵੇਂ ਲੱਗਿਆ ਦੱਸਿਓ ਕਮੈਂਟ ਕਰਕੇ, ਅੱਗੇ ਸ਼ੇਅਰ ਵੀ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।